ਅ, ਸਾਡੇ ਅ, ਵਿਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ। ਇਹ ਤਿੰਨ ਦੋਸ਼ੀ ਫੜੇ ਗਏ ਹੈ ਜਿਹੜੇ ਕਿ ਪਾਕਿਸਤਾਨ ਦੇ ਰਾਹੀਂ ਅ, ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਹੈਗੇ ਹਥਿਆਰਾਂ ਦੀ ਸਮਗਲਿੰਗ ਕਰਵਾ ਰਹੇ ਸੀਗੇ। ਇਹਨਾਂ ਕੋਲੋਂ ਦੋ ਜਿਹੜੇ ਹੈਗੇ ਹੈ ਇਹ ਚਾਈਨੀਜ਼ ਟਾਈਪ ਮੇਡ ਪਿਸਟਲ ਜਿਹੜੇ ਹੈਗੇ ਬਰਾਮਦ ਕੀਤੇ ਗਏ ਹੈ। ਸੋ ਤਿੰਨ ਦੋਸ਼ੀਆਂ ਦੇ ਵਿੱਚ ਇੱਕ ਜੁਵੇਨਾਈਲ ਹੈ ਜਿਹਦਾ ਨਾਂ ਅਸੀਂ ਨਹੀਂ ਦੱਸ ਸਕਦੇ। ਬਾਕੀ ਦੋ ਦੋਸ਼ੀ ਵਿਕਰਮਜੀਤ ਸਿੰਘ, ਇਹ ਅ, ਵਾਸੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ, ਦਲੇਰ ਸਿੰਘ, ਇਹ ਵੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ। ਸੋ ਇਹ ਵੀ ਆਪਰੇਸ਼ਨ ਜਿਹੜਾ ਹੈਗਾ ਸਾਡੀ ਸੀਆਈਏ ਦੀ ਟੀਮ ਵੱਲੋਂ ਕੀਤਾ ਗਿਆ। ਇਹਨਾਂ ਕੋਲੋਂ ਵੀ ਇਹ ਦੋ ਵੈਪਨਸ ਬਰਾਮਦ ਹੋਏ ਹੈ, ਜੋ ਕਿ ਪ੍ਰਾਇਮਰੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਪਾਕਿਸਤਾਨ ਦੇ ਵਿੱਚ ਇਹ ਸਮਗਲਰਾਂ ਦੇ ਨਾਲ ਸੰਪਰਕ ਦੇ ਵਿੱਚ ਹੈਗੇ, ਉਹਨਾਂ ਕੋਲੋਂ ਡਰੋਨ ਰਾਹੀਂ ਵੈਪਨ ਮੰਗਾਏ ਗਏ ਸੀਗੇ। ਬਾਕੀ ਇਹਨਾਂ ਦੇ ਫੋਨ ਐਨਾਲਿਸਿਸ ਤੋਂ, ਪੁੱਛਗਿੱਛ ਤੋਂ ਅੱਗੇ ਦੀ ਜਾਣਕਾਰੀ ਸ਼ੇਅਰ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਲੱਗਾ ਹੋਇਆ ਸੀ ਇਸ ਕੰਮ ਤੇ ਔਰ ਕਿੰਨੀ ਕੰਸਾਈਨਮੈਂਟ ਮੰਗਾ ਚੁੱਕਾ ਹੈ?
ਉਹ ਜੀ ਫਿਲਹਾਲ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕਰਕੇ ਜਿਹੜੀ ਹੈਗੀ ਉਹ ਕਲੀਅਰ ਕਰਾਂਗੇ ਚੀਜ਼ ਕਿ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਕੀ ਹੈਗਾ, ਕਿੰਨੀ ਪਹਿਲਾਂ ਸੌਰਟੀਜ਼ ਇਹ ਕਰਾ ਚੁੱਕੇ।
ਟੋਟਲ ਕਿੰਨੇ ਮੁਜਰਮ ਸਰ ਫੜੇ ਗਏ?
ਤਿੰਨ ਦੋਸ਼ੀ ਹੈਗੇ ਜੀ ਇਹਦੇ ਵਿੱਚ। ਇਹ ਦੋ ਵਿਅਕਤੀ ਜਿਹੜੇ ਹੈਗੇ ਉਹ ਜਿਨ੍ਹਾਂ ਬਾਰੇ ਦੱਸਿਆ ਗਿਆ, ਇੱਕ ਜੁਵੇਨਾਈਲ ਦੋਸ਼ੀ।